Hoshiarpur ਸ਼ਹਿਰ ਦੇ ਚੋਰਾਂ ਦਾ ਇੰਨਾ ਕੁ ਜ਼ਿਆਦਾ ਮਾੜਾ ਹਾਲ ਹੋ ਚੁੱਕਿਆ ਹੈ ਕਿ ਉਹ ਹੁਣ ਦੁਕਾਨਾਂ ਬਾਹਰ ਪਏ ਗੀਜ਼ਰ ਵੀ ਨਹੀਂ ਛੱਡ ਰਹੇ। ਤਾਜ਼ਾ ਮਾਮਲਾ Hoshiarpur ਦੇ ਮਹਾਰਾਣਾ ਪ੍ਰਤਾਪ ਚੌਂਕ, ਜਿਸ ਨੂੰ ਪ੍ਰਭਾਤ ਚੌਂਕ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਚੌਂਕ ਨਜ਼ਦੀਕ ਹੀ ਸਥਿਤ ਇੱਕ ਗੁਰੂ ਅਰਜਨ ਦੇਵ ਜੀ ਇਲੈਕਟ੍ਰੋਨਿਕ ਨਾਮ ਦੀ ਦੁਕਾਨ ਬਾਹਰੋਂ ਚੋਰ ਗੀਜ਼ਰ ਚੁੱਕ ਕੇ ਫਰਾਰ ਹੋ ਗਏ, ਜਿਸ ਦੀ ਕਿ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਸੀਸੀਟੀਵੀ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਸਪਲੈਂਡਰ ਮੋਟਰਸਾਈਕਲ ਤੇ ਤਿੰਨ ਚੋਰ ਆਉਂਦੇ ਨੇ ਤੇ ਆਉਂਦੇ ਸਾਰ ਹੀ ਉਹਨਾਂ ਵੱਲੋਂ ਬਹੁਤ ਚਲਾਕੀ ਦੇ ਨਾਲ ਦੁਕਾਨ ਬਾਹਰੋਂ ਗੀਜ਼ਰ ਚੁੱਕ ਲਿਆ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਦੁਕਾਨ ਮਾਲਕ ਵੱਲੋਂ ਥਾਣਾ ਮਾਡਲ ਟਾਊਨ ਦੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ, ਜਿਨ੍ਹਾਂ ਵੱਲੋਂ ਚੋਰਾਂ ਨੂੰ ਕਾਬੂ ਕਰਨ ਦਾ ਭਰੋਸਾ ਦਿੱਤਾ ਗਿਆ ਹੈ। ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਸੁਨੀਲ ਕੁਮਾਰ ਪੁੱਤਰ ਤਰਸੇਮ ਲਾਲ ਵਾਸੀ ਰੂਪਨਗਰ ਨੇ ਦੱਸਿਆ ਕਿ ਇੱਕੀ ਦਸੰਬਰ ਨੂੰ ਉਹ ਦੁਕਾਨ ਤੇ ਮੌਜੂਦ ਨਹੀਂ ਸੀ ਤੇ ਕਿਧਰੇ ਬਾਹਰ ਗਿਆ ਹੋਇਆ ਸੀ। ਉਸ ਨੇ ਦੱਸਿਆ ਕਿ ਨਾਲ ਦੀ ਦੁਕਾਨ ਤੇ ਉਸ ਦੀ ਪਤਨੀ ਟਿਊਸ਼ਨ ਸੈਂਟਰ ਚਲਾਉਂਦੀ ਹੈ ਤੇ ਉਸੇ ਦੁਕਾਨ ਬਾਹਰ ਇੱਕ ਟੇਬਲ ਤੇ ਗੀਜ਼ਰ ਅਤੇ ਕੁਝ ਹੋਰ ਸਮਾਨ ਰੱਖਿਆ ਹੋਇਆ ਸੀ ਤੇ ਇਸ ਦੌਰਾਨ ਸਪਲੈਂਡਰ ਤੇ ਆਏ ਤਿੰਨ ਚੋਰ ਸਕਿੰਟਾਂ ਵਿੱਚ ਹੀ ਕੰਪਨੀ ਦਾ ਮਹਿੰਗਾ ਗੀਜ਼ਰ ਚੁੱਕ ਕੇ ਫਰਾਰ ਹੋ ਗਏ। ਦੁਕਾਨਦਾਰ ਨੇ ਦੱਸਿਆ ਕਿ ਗੀਜ਼ਰ ਦੀ ਕੀਮਤ ਸੱਤ ਹਜ਼ਾਰ ਰੁਪਏ ਦੇ ਕਰੀਬ ਹੈ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਈ ਸੁਨੀਲ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਸ਼ੋਪ ਹੈ ਤੁਹਾਡੀ?
ਆਪਣੀ ਸਰ ਪ੍ਰਭਾਤ ਚੌਂਕ ਪੈਂਦੀ ਹੈ ਜੀ, ਬੈਕ ਸਾਈਡ ਟੱਚਸਟੋਨ ਹੈ।
ਠੀਕ ਆ ਜੀ। ਤੇ ਭਾਜੀ, ਇੱਕ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ, ਸੀਸੀਟੀਵੀ ਵੀ ਦਿਖਾਈ ਜਾ ਰਹੀ ਹੈ, ਕੀ ਪੂਰਾ ਮੈਟਰ ਹੈ ਜੀ ਇਹ?
ਪੂਰਾ ਮਾਮਲਾ ਸਰ ਇਸ ਤਰ੍ਹਾਂ ਸੀਗਾ ਜੀ, ਆਪਾਂ ਪਰਸੋਂ ਦੀ ਗੱਲ ਹੈ, ਮੈਂ ਥੋੜ੍ਹਾ ਬਾਹਰ ਸੀ, ਆਊਟ ਆਫ ਸਟੇਸ਼ਨ, ਅਤੇ ਮੇਰੀ ਸ਼ੋਪ ਬੰਦ ਸੀਗੀ ਮੂਹਰੇ ਫਰੰਟ ਵਾਲੀ, ਬੈਕ ਸਾਈਡ ਵਾਲੀ ਮੇਰੀ ਸ਼ੋਪ ਓਪਨ ਸੀਗੀ ਅਤੇ ਉੱਥੇ ਸਾਡਾ ਸੈਂਟਰ ਵਾ, ਮੇਰੀ ਵਾਈਫ ਨੇ ਚਲਾਇਆ ਹੋਇਆ ਆ, ਅਤੇ ਉੱਥੋਂ ਸਾਡਾ ਨਾ ਸਮਾਨ ਪਿਆ ਹੋਇਆ ਸੀ ਬਾਹਰ ਕਾਊਂਟਰ ਦੇ ਉੱਤੇ। ਤਾਂ ਤਪਰੀ ਤਕਰੀਬਨ ਚਾਰ ਕੁ ਵਜੇ ਆਪਾਂ ਸ਼ੋਪ ਓਪਨ ਕੀਤੀ ਆ ਅਤੇ ਪੰਜ ਕੁ ਵਜੇ ਕੁਛ ਅਣਪਛਾਤੇ ਤਿੰਨ ਵਜੇ ਆਏ ਬੰਦੇ ਆਏ ਆ, Splendor motorcycle without number plate ਸੀਗੀ। ਤੋਂ ਪਹਿਲਾਂ ਦੋ ਤਿੰਨ ਵਾਰ ਰਾਊਂਡ ਕੀਤੇ ਉਹਨਾਂ ਨੇ, ਆਏ ਗਏ ਆ, ਲੋਕਾਂ ਨੇ ਇੱਥੇ ਕਵਰ ਵੀ ਕੀਤਾ, ਧਿਆਨ ਦੇਖਿਆ ਨਹੀਂ, ਪਰ ਇੰਨਾ ਨੋਟਿਸ ਨਹੀਂ ਆਇਆ। ਉਸ ਤੋਂ ਬਾਅਦ ਥੋੜ੍ਹੀ ਕੁ ਚਿਰ ਬਾਅਦ ਸਰ ਉਹ ਆਏ ਆ ਤਾਂ ਇੱਧਰ ਮੇਰੇ ਫਰੰਟ ਵਾਲੀ ਦੁਕਾਨ 'ਤੇ ਬਾਈਕ ਖੜ੍ਹਾ ਕਰਕੇ ਨਾ ਨਾਲ ਨਾਲ ਦੀ ਸ਼ਟਰ ਦੇ ਉੱਤੋਂ ਆ ਕੇ ਅਤੇ ਸ਼ਟਰ ਗੀਜ਼ਰ ਉਠਾ ਕੇ ਲੈ ਕੇ ਚਲੇ ਗਏ।
ਠੀਕ ਹੈ। ਕਿਹੜੀ ਕੰਪਨੀ ਦਾ ਗੀਜ਼ਰ ਸੀਗਾ ਜੀ?
ਖੈਤਾਨ ਕੰਪਨੀ ਦਾ ਸੀਗਾ ਜੀ।
ਕਿੰਨੇ ਲੀਟਰ ਦਾ?
ਪੰਦਰਾਂ ਲੀਟਰ ਦਾ ਸੀਗਾ ਜੀ।
ਕਿੰਨੇ ਕੁ ਦੀ ਅਪਰੋਕਸੀਮੇਟਲੀ ਕੋਸਟ?
ਅਪਰੋਕਸੀਮੇਟਲੀ ਸਰ ਕਹਿ ਸਕਦੇ ਪੈਂਹਠ ਸੌ ਸੱਤ ਹਜ਼ਾਰ ਦੀ ਆ ਜੀ।
ਠੀਕ ਹੈ ਜੀ।
ਕਸ ਹਾਂਜੀ ਸਰ, ਕੰਪਲੇਂਟ ਕਰ ਦਿੱਤੀ ਹੋਈ ਹੈ ਜੀ।
ਕੰਪਲੇਂਟ ਕਰ ਦਿੱਤੀ ਹੈ ਜੀ? ਕਿਹੜੇ ਪੁਲਿਸ ਸਟੇਸ਼ਨ?
ਇਹ ਮਾਡਲ ਟਾਊਨ ਜੀ।
ਕੀ ਕਹਿ ਰਹੇ ਹੁਣ ਉਹ?
ਉਹ ਸਰ ਰਾਤੀ ਕੰਪਲੇਂਟ ਕੀਤੀ ਸੀਗੀ, ਉਹ ਕਹਿ ਰਹੇ ਕਿ ਸਵੇਰੇ ਸਾਢੇ ਨੌ ਵਜੇ ਆ ਜਾਓ ਅਤੇ ਆਪਾਂ ਟਰੇਸ ਕਰਦੇ ਹਾਂ।
ਠੀਕ ਹੈ ਜੀ। ਸੀਸੀਟੀਵੀ ਵੀ ਆਈ ਆ?
ਸੀਸੀਟੀਵੀ ਸਰ ਸਾਡੀ ਸਾਰੇ ਕੋਲ ਸਾਰੀਆਂ ਹੈਗੀਆਂ, ਅਸੀਂ ਉਹਨਾਂ ਨੂੰ ਦੇ ਦਿੱਤੀਆਂ ਹੋਈਆਂ।
ਕਿੰਨੇ ਵਿਅਕਤੀ ਨਜ਼ਰ ਆ ਰਹੇ ਸੀਸੀਟੀਵੀ 'ਚ?
ਇਹ ਤਿੰਨ ਬੰਦੇ ਆ ਰਹੇ ਸੀ ਸਰ ਉਹਦੇ ਵਿੱਚ ਜੀ।
ਕਿਹੜਾ ਮੋਟਰਸਾਈਕਲ ਹੈ?
ਸਪਲੈਂਡਰ ਮੋਟਰਸਾਈਕਲ ਹੈ ਜੀ।
ਨੰਬਰ ਹੈ ਕਿ without number?
Without number plate ਸੀਗਾ ਸਰ, ਲੋਕੀ ਦੱਸ ਰਹੇ ਜਿੱਦਾਂ ਆਲੇ ਦੁਆਲੇ ਵਾਲੇ, ਵਿਦਆਊਟ ਨੰਬਰ ਪਲੇਟ ਸੀਗਾ ਜੀ।
ਠੀਕ ਹੈ। ਤੇ ਮੁੰਡੇ ਸਰਦਾਰ ਸੀ ਕਿ ਮੋਨੇ?
ਨਹੀਂ ਸਰ, ਮੋਨੇ ਸੀਗੇ ਜੀ ਦੋ।
ਕੀ ਲੱਗਦਾ ਹੈ ਕਿ ਇਹ ਪੰਜਾਬੀ ਲੱਗ ਰਹੇ ਸੀ ਕਿ ਕੋਈ ਬਿਹਾਰੀ ਟਾਈਪ ਜਾਂ?
ਨਹੀਂ, ਤਕਰੀਬਨ ਪੰਜਾਬੀ ਲੱਗ ਰਹੇ ਆ। ਫਰੰਟ ਵਾਲੇ ਨੇ ਤਾਂ ਬਿਲਕੁਲ ਮੂੰਹ ਓਪਨ ਆ ਰਿਹਾ, ਦੋ ਜਾਣਿਆਂ ਦੇ ਬੈਕ ਤੇ ਜਿਹੜੇ ਉਹਨਾਂ ਨੇ ਮੂੰਹ ਕਵਰ ਕੀਤੇ ਹੋਏ ਆ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੰਗ ਸਰ ਅਸੀਂ ਇਹੀ ਗੱਲ ਕਰ ਰਹੇ ਹਾਂ, ਦਿਨ ਪਰ ਦਿਨ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ, ਵੀ ਇਹ ਬਹੁਤ ਜ਼ਿਆਦਾ ਹੋ ਚੁੱਕਾ ਹੈ ਇਹਦਾ ਹੱਦ ਨਾ, ਤੇ ਅਸੀਂ ਚਾਹੁੰਦੇ ਕਿ ਜੋ ਵੀ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ, ਇਹਨਾਂ ਨੂੰ ਫੜਿਆ ਜਾਵੇ। ਬਿਲਕੁਲ ਸੀਸੀਟੀਵੀ ਫੁਟੇਜ ਸਾਡੇ ਕੋਲ ਵਾ, ਉਹਦੇ ਵਿੱਚ ਸਾਫ਼ ਚਿਹਰੇ ਆ ਰਹੇ ਆ, ਕੋਈ ਲੱਭਣ ਵਾਲੀ ਤਾਂ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ, ਈਜ਼ੀਲੀ ਆਪਾਂ ਫੜ ਸਕਦੇ ਜੇ ਉਹਨਾਂ ਨੂੰ ਚਾਹੀਏ ਤਾਂ।